ਤਾਂ ਮਿਆਂਮਾਰ ਤੱਕ ਸੀਗਾ, ਨਾਰਦਰਨ ਨੂੰ ਦੇਖੀਏ ਤਾਂ ਅਫਗਾਨਿਸਤਾਨ ਤੱਕ ਸੀਗਾ। ਆ ਪਾਕਿਸਤਾਨ ਵਗੈਰਾ ਤਾਂ ਸਾਡੇ ਬਿਲਕੁਲ ਹੁਣ ਰੀਸੈਂਟਲੀ 70 ਸਾਲ ਪਹਿਲਾਂ ਤੱਕ ਸਾਡਾ ਹਿੱਸਾ ਰਹੇ ਆ। ਤਾਂ ਹੁਣ ਅੰਬੇਦਕਰ ਜੀ ਦੇ ਸਾਹਮਣੇ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਵੀ ਕਿਸ ਤਰੀਕੇ ਨਾਲ ਇਸ ਨੂੰ ਰੀਆਰਗੇਨਾਈਜ਼ ਕੀਤਾ ਜਾਏ, ਕਿਸ ਤਰੀਕੇ ਨਾਲ ਇਹਨਾਂ ਸਟੇਟਾਂ ਨੂੰ ਬਣਾਇਆ ਜਾਏ। ਸਾਡਾ ਸੰਵਿਧਾਨ ਦੇਖੋ ਕਿੰਨਾ ਖੂਬਸੂਰਤ ਹੈ। ਸਭ ਤੋਂ ਪਹਿਲਾਂ ਸਾਨੂੰ ਕੀ ਦਿੱਤੀ? ਜ਼ਮੀਨ। ਸਭ ਤੋਂ ਪਹਿਲਾ ਹਿੱਸਾ ਸੰਵਿਧਾਨ ਦਾ ਕੀ ਹੈ? Union and it's territories. 1 ਤੋਂ ਲੈ ਕੇ 4 ਨੰਬਰ ਆਰਟੀਕਲ ਜਿਹੜੇ ਹੈਗੇ ਆ ਸਾਡੇ ਸੰਵਿਧਾਨ ਦੇ, ਚਾਰ ਆਰਟੀਕਲ ਜਿਹੜੇ ਹੈਗੇ ਆ ਦਿੱਤੇ ਹੋਏ ਆ, ਕਾਹਦੇ ਵਾਸਤੇ ਦਿੱਤੇ ਹੋਏ ਆ? ਯੂਨੀਅਨ ਐਂਡ ਟੈਰੀਟਰੀਜ਼ 'ਚ ਸਾਨੂੰ ਸਭ ਤੋਂ ਪਹਿਲਾਂ ਕੀ ਦਿੱਤੀ ਹੈ? ਸਾਨੂੰ ਸਭ ਤੋਂ ਪਹਿਲਾਂ ਜ਼ਮੀਨ ਦਿੱਤੀ ਉਹਨਾਂ ਨੇ ਰਹਿਣ ਵਾਸਤੇ। ਦੂਸਰੇ ਨੰਬਰ ਤੇ ਫਿਰ ਸਾਨੂੰ ਉਸ ਜ਼ਮੀਨ ਤੇ ਰਹਿਣ ਦਾ ਹੱਕ ਦਿੱਤਾ, ਨਾਗਰਿਕਤਾ। ਤੀਸਰੇ ਨੰਬਰ ਤੇ ਸਾਨੂੰ ਅਧਿਕਾਰ ਦਿੱਤੇ, ਫੰਡਾਮੈਂਟਲ ਰਾਈਟਸ। ਚੌਥੇ ਨੰਬਰ ਤੇ ਸਾਡੀਆਂ ਕੁਝ ਜ਼ਿੰਮੇਵਾਰੀਆਂ ਲਾਈਆਂ Directive Principles of the State Policy 'ਚ। ਫਿਰ ਸਾਡੀਆਂ ਕੁਝ ਡਿਊਟੀਆਂ ਲਗਾਈਆਂ। ਉਸ ਤੋਂ ਬਾਅਦ ਫਿਰ ਪੰਜਵੇਂ ਛੇਵੇਂ ਪਾਰਟ 'ਚ ਆ ਕੇ ਸਰਕਾਰ ਨੇ ਕਿਹਾ ਕਿ ਹੁਣ ਅਸੀਂ ਤੁਹਾਡੇ ਤੇ ਸੁਪਰੀਮ ਕੋਰਟ ਬਿਠਾਵਾਂਗੇ, ਨਾ ਸੌਰੀ, ਹੁਣ ਅਸੀਂ ਤੁਹਾਡੇ ਤੇ ਰਾਸ਼ਟਰਪਤੀ ਬਿਠਾਵਾਂਗੇ, ਯੂਨੀਅਨ ਬਣਾਵਾਂਗੇ, ਪ੍ਰਧਾਨ ਮੰਤਰੀ ਬਣਾਵਾਂਗੇ, ਕਾਉਂਸਲ ਆਫ ਮਿਨਿਸਟਰ, ਯਾਨੀ ਕਿ ਚਾਰ ਹੱਕ ਸਾਨੂੰ ਪਹਿਲਾਂ ਦਿੱਤੇ। ਪੰਜਵੇਂ ਹਿੱਸੇ 'ਚ ਕੇਂਦਰ ਸਰਕਾਰ ਨੂੰ ਰੱਖਿਆ ਅੰਬੇਦਕਰ ਜੀ ਨੇ, ਛੇਵੇਂ ਹਿੱਸੇ 'ਚ ਅੱਗੇ ਜਾ ਕੇ ਜਿਹੜਾ ਹੈਗਾ ਫਿਰ ਸਟੇਟ ਨੂੰ ਰੱਖਿਆ, ਸੱਤਵੇਂ ਹਿੱਸੇ 'ਚ ਅੱਗੇ ਜਾ ਕੇ ਸੰਵਿਧਾਨ ਵਿੱਚ ਜਿਹੜਾ ਹੈਗਾ ਫਿਰ ਰਿਆਸਤਾਂ ਨੂੰ ਰੱਖਿਆ, ਅੱਠਵੇਂ ਹਿੱਸੇ 'ਚ ਅੱਗੇ ਜਾ ਕੇ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨਸ ਨੂੰ ਜਾਂ ਫਿਰ ਪੰਚਾਇਤਾਂ ਨੂੰ ਰੱਖਿਆ। ਸੰਵਿਧਾਨ ਬਣਾਉਣ ਵਾਲਿਆਂ ਨੂੰ ਪਤਾ ਤਾ ਕਿ ਆਉਣ ਵਾਲੇ ਸਮੇਂ ਵਿੱਚ ਜੇ ਆਪਾਂ ਪੰਜਵੇਂ ਹਿੱਸੇ, ਯਾਨੀ ਕਿ ਪ੍ਰਧਾਨ ਮੰਤਰੀ ਦੀ ਪਾਵਰ, ਰਾਸ਼ਟਰਪਤੀ ਦੀ ਪਾਵਰਾਂ ਨੂੰ ਪਹਿਲੇ ਤੇ ਰੱਖ ਲਿਆ, ਫਿਰ ਕਲੇਸ਼ ਹੋ ਜਾਏਗਾ, ਅਧਿਕਾਰਾਂ ਦਾ ਉਲੰਘਣ ਹੋਏਗਾ। ਤੇ ਇੱਥੇ ਥੋੜਾ ਜਿਹਾ ਸਾਨੂੰ ਪਿੱਛੇ ਸਮਝਣਾ ਪਊਗਾ ਬੇਟਾ ਸੰਵਿਧਾਨ ਤੋਂ। ਜਦੋਂ ਮਾਊਂਟਬੈਟਨ ਪਲਾਨ ਆਂਦਾ ਹੈਗਾ ਇਹ 3 ਜੂਨ 1947 ਨੂੰ, ਤਾਂ ਉਹਦੇ 'ਚ ਮਾਊਂਟਬੈਟਨ ਦੇ ਸਾਹਮਣੇ ਭੀਮ ਰਾਓ ਅੰਬੇਦਕਰ ਜੀ ਨਹੀਂ ਬੈਠੇ ਸੀਗੇ, ਨਹਿਰੂ ਬੈਠਿਆ ਸੀਗਾ। ਨਹਿਰੂ ਇੱਕ ਸਾਈਡ ਤੇ, ਮੁਹੰਮਦ ਅਲੀ ਜਿਨਾ ਇੱਕ ਸਾਈਡ ਤੇ, ਜਿਨ੍ਹਾਂ ਦੀ ਸੈਪਰੇਸ਼ਨ ਹੋਣੀ ਹੈ ਵੈਸਟ ਬੰਗਾਲ ਤੇ ਪੰਜਾਬ ਦੇ ਨੁਮਾਇੰਦੇ ਬੈਠੇ। ਤਾਂ ਮਾਊਂਟਬੈਟਨ ਨੇ ਬਿਲਕੁਲ ਫਾਈਨਲ ਕੀਤਾ ਕਿ ਤੁਸੀਂ ਸੰਵਿਧਾਨ ਬਣਾਓਗੇ ਤਾਂ ਖਿਆਲ ਰੱਖਿਓ ਕਿ ਸਭ ਤੋਂ ਪਹਿਲਾਂ ਤੁਹਾਨੂੰ ਜ਼ਮੀਨ ਦੀ ਵੰਡ ਕਰਨੀ ਪਊਗੀ। 1947 'ਚ ਸਭ ਤੋਂ ਪਹਿਲਾਂ ਜਿਹੜੀ ਵੰਡ ਹੋਈ ਹੈ, ਉਹ ਜ਼ਮੀਨ ਦੀ ਵੰਡ ਹੋਈ ਹੈ। 1947 'ਚ ਸਭ ਤੋਂ ਪਹਿਲਾਂ ਕੀ ਹੋਇਆ? ਦੇਸ਼ ਅਲੱਗ-ਅਲੱਗ ਹੋਏ ਆ। ਬੇਸ਼ੱਕ ਮਿਆਂਮਾਰ, ਭੂਟਾਨ ਵਰਗੇ ਦੇਸ਼ਾਂ ਨੇ ਅੰਗਰੇਜ਼ਾਂ ਨੂੰ ਪਹਿਲਾਂ ਕਹਿ ਦਿੱਤਾ ਸੀਗਾ ਕਿ ਜਿਸ ਦਿਨ ਤੁਸੀਂ ਸਾਨੂੰ ਛੱਡ ਕੇ ਗਏ, ਅਸੀਂ ਭਾਰਤ ਦਾ ਹਿੱਸਾ ਨਹੀਂ ਬਣਨਾ। ਯਾਨੀ ਕਿ ਮਿਆਂਮਾਰ, ਭੂਟਾਨ, ਨੇਪਾਲ ਤਾਂ ਪਹਿਲਾਂ ਹੀ ਅਲੱਗ ਹੋ ਗਏ। ਪ੍ਰੋਬਲਮ ਸੀਗੀ ਪਾਕਿਸਤਾਨ ਦੀ, ਅਫਗਾਨਿਸਤਾਨ ਦੀ, ਪ੍ਰੋਬਲਮ ਸੀਗੀ ਪੰਜਾਬ ਦੀ, ਖਾਸ ਕਰਕੇ ਪ੍ਰੋਬਲਮ ਸੀਗੀ ਵੈਸਟ ਬੰਗਾਲ ਦੀ। ਤਾਂ ਮਾਊਂਟਬੈਟਨ ਨੇ ਸਭ ਤੋਂ ਪਹਿਲਾ ਪਲਾਨ ਰੱਖਿਆ ਤੇ ਉਹਦੇ 'ਚ ਕਿਹਾ ਕਿ ਐਦਾਂ ਕਰੋ, ਜਾਂ ਤਾਂ 552 ਰਿਆਸਤਾਂ ਹੈਗੀਆਂ, 552 ਰਿਆਸਤਾਂ ਦੇ 552 ਦੇਸ਼ ਬਣਾ ਦਿੰਦੇ ਆ, ਕਿਉਂਕਿ ਅਸੀਂ ਉਹਨਾਂ ਨਾਲ ਵੀ ਪ੍ਰੋਮਿਸ ਕੀਤਾ ਹੋਇਆ 1857 ਦੇ ਵਿਦਰੋਹ ਦੇ ਸਮੇਂ ਕਿ ਅਸੀਂ ਜਿੱਦਣ ਵੀ ਛੱਡ ਕੇ ਗਏ, ਤੁਹਾਨੂੰ ਇਕੱਲਾ ਛੱਡ ਕੇ ਜਾਵਾਂਗੇ, ਅਸੀਂ ਤੁਹਾਨੂੰ ਯੂਨੀਅਨ ਆਫ ਸਟੇਟ ਦੇ ਅੰਡਰ ਨਹੀਂ ਪਾ ਕੇ ਜਾਵਾਂਗੇ।